ਹਾਂਜੀ ਮਿੱਤਰੋ, ਮੈਂ ਤੁਹਾਡਾ ਆਪਣਾ Sukhi Aujla। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਅਕਾਲ ਤ ਸ੍ਰੀ ਅਕਾਲ ਤਖਤ ਹਜੂਰ ਸਾਹਿਬ ਦੀ ਯਾਤਰਾ ਕਰਦੇ ਪਏ ਹਾਂ ਅਤੇ ਉਸ ਦੇ ਧਾਮ ਤੁਹਾਨੂੰ ਦਿਖਾਉਂਦੇ ਪਏ ਹਾਂ। ਅਤੇ ਸਭ ਤੋਂ ਪਹਿਲਾਂ ਇਹ ਲੰਗਰ ਹਾਲ ਜਿੱਥੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਇੱਥੇ ਲੰਗਰ ਪ੍ਰਸ਼ਾਦਾ ਬੈਠ ਕੇ ਛਕਿਆ ਹੈ, ਵਰਤਾਇਆ ਸੰਗਤ ਨੂੰ। ਉਹ ਸਮਿਆਂ ਦੇ ਵਿੱਚ ਜਦੋਂ ਕਿ ਗੁਰੂ ਗੋਬਿੰਦ ਸਿੰਘ ਜੀ ਪੰਜਾਬ ਨੂੰ ਛੱਡ ਕੇ ਨੰਦੇੜ ਦੀ ਧਰਤੀ 'ਤੇ ਪਹੁੰਚੇ ਸੀ, ਇੱਥੇ ਆ ਕੇ ਡੇਰੇ ਲਾਏ ਸੀ। ਇਹ ਉਹ ਲੰਗਰ ਹਾਲ ਹੈ ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਸਾਰੀ ਸੰਗਤ ਨੂੰ ਆਪ ਵੀ ਖੁਦ ਇੱਥੇ ਬਹਿ ਕੇ ਲੰਗਰ ਪ੍ਰਸ਼ਾਦਾ ਛਕਦੇ ਸੀਗੇ ਅਤੇ ਸਾਰੀ ਸੰਗਤ ਬੈਠ ਕੇ ਲੰਗਰ ਪ੍ਰਸ਼ਾਦਾ ਛਕਦੀ ਸੀ। ਅਤੇ ਇਹ ਬਹੁਤ ਹੀ ਸੋਹਣਾ ਪ੍ਰਾਚੀਨ ਆਪਣਾ ਲੰਗਰ ਹਾਲ ਹੈ। ਇੱਥੇ ਬਹੁਤ ਸਾਰੇ ਬਾਬਿਆਂ ਦੀਆਂ ਜਿੱਦਾਂ ਕਿ ਤਸਵੀਰਾਂ ਸਜਾਈਆਂ ਹੋਈਆਂ ਨੇ, ਲੱਗੀਆਂ ਹੋਈਆਂ ਨੇ ਅਤੇ ਸੇਵਾਦਾਰ ਸੇਵਾ ਕਰਦੇ ਪਏ ਨੇ ਅਤੇ ਬਹੁਤ ਹੀ ਸੋਹਣਾ ਸਕੂਨ ਮਿਲਦਾ ਇੱਥੇ। ਪ੍ਰਸ਼ਾਦਾ ਪਾਣੀ ਅਸੀਂ ਵੀ ਬਹਿ ਕੇ ਛਕਿਆ ਅਤੇ ਬਹੁਤ ਹੀ ਜ਼ਿਆਦਾ ਆਨੰਦ ਆਇਆ ਪ੍ਰਸ਼ਾਦਾ ਛਕ ਕੇ ਵੀ ਜਿੱਦਾਂ ਕਿ ਆਪਣਾ। ਉਸ ਤੋਂ ਬਾਅਦ ਇਹ ਮੇਨ ਆਪਣਾ ਗੁਰ ਗੁਰਦਾ ਗੁਰਦੁਆਰਾ ਆ ਗਿਆ, ਜਿਸ ਦੇ ਉੱਤੇ ਵੀ ਇਹਦਾ ਇਤਿਹਾਸ ਹੈ ਵੀ ਇੱਥੇ ਬਹਿ ਕੇ ਗੁਰਾਂ ਨੇ ਜੋਤੀ ਜੋਤ ਸਮਾਈ ਸੀਗੀ ਅਤੇ ਆਪਣੇ ਆਪ ਨੂੰ, ਅਤੇ ਇੱਥੇ ਹੀ ਦੂਜੀ ਸਥਾਨ ਤੋਂ ਬਹਿ ਕੇ ਤੀਰ ਛੱਡਿਆ ਸੀ ਇਸ ਜਗ੍ਹਾ ਦੇ ਉੱਤੇ। ਇਹ ਉਹੀ ਸਥਾਨ ਹੈ ਮੇਨ ਗੁਰੂ ਗੁਰਦੁਆਰਾ ਸ੍ਰੀ ਹਜੂਰ ਸਾਹਿਬ ਦਾ, ਜੋ ਕਿ ਬਾਬਾ ਜੀ ਨੇ ਦੀ ਜੋਤੀ। ਗਾਹਾਂ ਚੱਲਦੇ ਹਾਂ, ਦੇਖਦੇ ਹਾਂ। ਚਲੋ ਜੀ, ਇਹ ਥੋੜ੍ਹਾ ਥੋੜ੍ਹਾ ਕਲਿੱਪ। ਉਸ ਤੋਂ ਬਾਅਦ ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਦੀ ਜੋਤੀ ਜੋਤ ਸਮਾਈ ਗਈ। ਇਹ ਦਰਬਾਰ ਸਾਹਿਬ ਦਾ ਅੰਦਰਲਾ ਅਤੇ ਜੋ ਸਾਹਮਣੇ ਗੇਟ ਆ ਅਤੇ ਉੱਥੇ ਹੀ ਬਾਬਾ ਜੀ ਦੇ ਸ਼ਸਤਰ ਜੋ ਕਿ ਸਾਰੇ ਹੀ ਇੱਥੇ ਹੀ ਪਏ ਨੇ। ਇੱਥੇ ਅਖੰਡ ਪਾਠ ਪ੍ਰਕਾਸ਼ ਹੁੰਦੇ ਨੇ, ਡੇਲੀ ਅਖੰਡ ਪਾਠ ਪ੍ਰਕਾਸ਼ ਚੱਲਦੇ ਨੇ। ਇਹ ਸੰ ਆਪਣਾ ਸ਼ਸਤਰ ਜੋ ਸੀ ਸ਼ਸਤਰ ਸੀਗੇ ਅਤੇ ਉਹੀ ਹੈ ਅਤੇ ਆਹ ਅਖੰਡ ਪਾਠ ਪ੍ਰਕਾਸ਼ ਹੋਏ ਹੋਏ ਨੇ ਇੱਥੇ। ਰੋਜ਼ ਡੇਲੀ ਅਖੰਡ ਪਾਠ ਪ੍ਰਕਾਸ਼ ਰਹਿਣਾ। ਇੱਥੇ ਇਹ ਪੌੜੀਆਂ ਚੜ੍ਹਦੇ ਨੇ, ਨੀਚੇ ਉਤਰ ਕੇ ਬਹੁਤ ਸੋਹਣਾ, ਮਤਲਬ ਵੀ ਕਹਿਣ ਦਾ ਭਾਵ ਇਹ ਕਿ ਜ਼ਿੰਦਗੀ ਦਾ ਸਕੂਨ ਆਨੰਦ ਮਿਲ ਗਿਆ ਇੱਥੇ ਆ ਕੇ। ਬਹੁਤ ਮਨ ਹੌਲਾ ਹੋਇਆ ਵੀ ਆਪਾਂ ਆਪਣੇ ਤਖਤ ਸ੍ਰੀ ਹਜੂਰ ਸਾਹਿਬ ਦੀ ਯਾਤਰਾ ਆਪਣੀ ਸਫਲ ਹੋ ਗਈ ਅਤੇ ਬਹੁਤ ਵਧੀਆ ਲੱਗਿਆ। ਅਤੇ ਅਸੀਂ ਜਿੱਦਾਂ ਕਿ ਟਰੈਕਟਰ ਟਰਾਲੀ 'ਤੇ ਸਫ਼ਰ ਕਰਦੇ ਪਏ ਸੀਗੇ ਅਤੇ ਸਾਨੂੰ ਐਂ ਸੀਗਾ ਵੀ ਰਸਤੇ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਉਸੀ ਗੱਲ ਪਰਮਾਤਮਾ ਨੇ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਆਉਣ ਨਹੀਂ ਦਿੱਤੀ ਰਾਹ ਦੇ ਵਿੱਚ। ਤਾਂ ਅਸੀਂ ਸਫ਼ਰ ਸਾਡਾ ਬਹੁਤ ਹੀ ਸੋਹਣਾ ਗੁਜ਼ਰਿਆ ਅਤੇ ਇਹ ਬਹੁਤ ਬੜਾ ਗੁਰਦ ਗੁਰੂ ਘਰ ਹੈ। ਸਾਰਾ ਘੁੰਮ ਕੇ ਤੁਹਾਨੂੰ ਦਿਖਾਵਾਂਗੇ ਅਤੇ ਜੁੜੇ ਰਹੋ ਇਸ ਨਾਲ ਅਤੇ ਸਭ ਪਤਾ।
ਤੁਹਾਨੂੰ ਹੌਲੀ ਹੌਲੀ ਹੋਰ ਧਾਮਾਂ ਦੀ ਵੀ ਜਾਣਕਾਰੀ ਦੇਵਾਂਗੇ ਅਤੇ ਫੋਲੋ, ਲਾਈਕ, ਸਬਸਕ੍ਰਾਈਬਰ ਕਰਨਾ ਨਾ ਭੁੱਲਿਓ। ਅਤੇ ਬਹੁਤ ਹੀ ਵਧੀਆ ਇਹ ਗੁਰੂ ਧਾਮ ਨੇ। ਇਸ ਦੇ ਵਿੱਚ ਵੀ ਇੱਕ ਲੰਗਰ ਹਾਲ ਹੈ, ਜਿੱਥੇ ਕਿ ਬਹਿ ਕੇ ਲੋਕ ਸੰਗਤ ਪ੍ਰਸ਼ਾਦਾ ਛਕਦੀ ਹੈ। ਸਭ ਬਹੁਤ ਹੀ ਵਧੀਆ ਇਹ ਇਹ ਚੀਜ਼ ਹੈ। ਦੇਖੋ, ਸੁਣੋ, ਚਲੋ ਆ ਜਾਓ।